ਗੁਰੂ ਅੰਗਦ ਦੇਵ ਮਹਾਰਾਜ ਦੀ ਬਹੁਤ ਵੱਡੀ ਦੇਣ ਹੈ, ਸਭ ਤੋਂ ਪਿਆਰੀ ਦੇਣ ਹੈ। ਭਾਈ ਬਾਲਾ ਜੀ ਨੇ ਕਿਹਾ ਸੀ ਗੁਰੂ ਅੰਗਦ ਦੇਵ ਮਹਾਰਾਜ ਨੇ ਵੀ ਤੁਸੀਂ ਤੇ ਬਾਅਦ ਚ ਆਏ ਹੋ, ਮੈਂ ਤੁਹਾਡੇ ਤੋਂ ਵੀ ਪਹਿਲਾਂ। ਆਖੋ ਸਤਿਨਾਮ। ਚਾਬੀਆਂ ਤੁਹਾਨੂੰ ਦੇ ਦਿੱਤੀਆਂ, ਤੁਹਾਡੇ ਕੋਲ ਕੀ ਹੈ? ਇਹ ਸਭ ਤੋਂ ਵੱਡੀ ਦੇਣ। ਗੁਰੂ ਅੰਗਦ ਸਾਹਿਬ ਕਹਿੰਦੇ, ਬਾਲਾ ਜੀ ਤੁਸੀਂ ਗੁਰੂ ਨਾਨਕ ਨੂੰ ਕਿਹੜੀ ਨਜ਼ਰ ਨਾਲ ਵੇਖਿਆ? ਜੀ ਇੱਕ ਬ੍ਰਹਮ ਗਿਆਨੀ ਮਹਾਤਮਾ। ਗੁਰੂ ਅੰਗਦ ਸਾਹਿਬ ਕਹਿੰਦੇ ਗੁਰੂ ਸ਼ੀਸ਼ਾ ਹੈ, ਦੂਜਾ ਬਚਨ ਗੁਰੂ ਧਰਤੀ ਹੈ। ਸ਼ੀਸ਼ੇ 'ਚ ਜਿਹੋ ਜਿਹਾ ਮੂੰਹ ਵੇਖੋ ਉਹੋ ਜਿਹਾ ਨਜ਼ਰ ਆਉਂਦਾ। ਰੋਣ ਵਾਲੀ ਸ਼ਕਲ ਬਣਾਓ ਸ਼ੀਸ਼ੇ ਨੇ ਉਹ ਦਿਖਾਣੀ ਤੁਹਾਨੂੰ, ਹੱਸ ਕੇ ਉਹ ਵੀ ਉਹੋ ਜਿਹੀ। ਗੁਰੂ ਸ਼ੀਸ਼ਾ ਹੈ, ਗੁਰੂ ਧਰਤੀ, ਧਰਤੀ ਜੋ ਬੀਜੋ ਉਹਨੇ ਉਹੀ ਉਗਾਉਣਾ, ਜਿਹੋ ਜਿਹਾ ਬੀਜੋ। ਬਾਲਾ ਜੀ ਤੁਸੀਂ ਜਿਸ ਨਜ਼ਰ ਨਾਲ ਗੁਰੂ ਨੂੰ ਵੇਖਿਆ ਉਹਨੇ ਤੁਹਾਨੂੰ ਉਹੀ ਬਣਾਤਾ। ਆਖੋ ਸਤਿਨਾਮ। ਤੁਸੀਂ ਇੱਕ ਬ੍ਰਹਮ ਗਿਆਨੀ ਦੀ ਨਜ਼ਰ ਨਾਲ ਵੇਖਿਆ, ਭਗਤ ਦੀ ਨਜ਼ਰ ਨਾਲ, ਮਹਾਤਮਾ ਦੀ ਨਜ਼ਰ ਨਾਲ, ਤੁਹਾਨੂੰ ਬ੍ਰਹਮ ਗਿਆਨੀ ਬਣਾ। ਗੁਰੂ ਅੰਗਦ ਸਾਹਿਬ ਕਹਿੰਦੇ ਤੁਸੀਂ ਗੁਰੂ ਨਾਨਕ ਨੂੰ ਵੇਖਿਆ ਬ੍ਰਹਮ ਗਿਆਨੀ ਦੀ ਨਜ਼ਰ ਨਾਲ, ਮਹਾਤਮਾ ਦੀ ਨਜ਼ਰ ਨਾਲ, ਤੇ ਮੈਂ ਦੇਖਿਆ ਤੂੰ ਜਿਹਦੇ ਤੇ ਨਜ਼ਰ ਕਰ ਦਵੇਂ ਉਹਨੂੰ ਬ੍ਰਹਮ ਗਿਆਨੀ ਬਣਾ ਸਕਦਾ। ਧਿਆਨ,
ਸਤਿ ਸ੍ਰੀ ਅਕਾਲ।
ਤੂੰ ਜਿਹਦੇ ਤੇ ਨਜ਼ਰ ਕਰਦੇ ਉਹਨੂੰ ਮਹਾਤਮਾ ਬਣਾ ਸਕਦਾ। ਇਹ ਵੱਡੀ ਦੇਣ ਹੈ ਗੁਰੂ ਅੰਗਦ ਸਾਹਿਬ। ਗੁਰੂ ਨਾਨਕ ਤੂੰ ਜਿਹਦੇ ਵੱਲ ਨਜ਼ਰ ਕਰ ਦਵੇਂ ਉਹਨੂੰ ਸੰਤ ਬਣਾ ਸਕਦਾ, ਮਹਾਤਮਾ ਬਣਾ ਸਕਦਾ, ਭਗਤ ਬਣਾ ਸਕਦਾ, ਬ੍ਰਹਮ ਗਿਆਨੀ ਬਣਾ ਸਕਦਾ। ਤੁਸੀਂ ਵੇਖਿਆ ਬ੍ਰਹਮ ਗਿਆਨੀ ਦੀ ਨਜ਼ਰ ਨਾਲ, ਮੈਂ ਵੇਖਿਆ ਪਾਰ ਬ੍ਰਹਮ ਪਰਮੇਸ਼ਰ ਦੀ ਨਜ਼ਰ ਨਾਲ। ਆਖੋ ਸਤਿਨਾਮ।
ਵਾਹਿਗੁਰੂ।
ਇਹ ਵੱਡੀ ਦੇਣ ਉਹਨਾਂ ਦੀ।
ਅੱਧੀ ਰਾਤ ਵੀ ਗੁਰੂ ਨਾਨਕ ਕਹਿੰਦੇ ਨਾ, ਕੱਪੜੇ ਧੋ ਕੇ ਸੁਕਾ ਕੇ ਲਿਆ ਤੇ ਇਹ ਨਹੀਂ ਆਖਿਆ ਕਿ ਅੱਧੀ ਰਾਤ ਕਿਹੜਾ ਸੂਰਜ ਚੜ੍ਹਿਆ। ਤੈਂ ਚਾਹਵੇਂ ਤੇ ਰਾਤ ਨੂੰ ਵੀ ਸੂਰਜ ਚੜਾ ਦੇਂਗਾ। ਆਖੋ ਸਤਨਾਮ, ਸੱਤ ਬਚਨ। ਲੈਣਿਆ ਕਿੰਨੀ ਰਾਤ ਬੀਤੀ ਏ ਤੇ ਕਿੰਨੀ ਰਾਤ ਰਹਿੰਦੀ ਏ। ਇੱਕ ਨੂੰ ਪੁੱਛਿਆ ਜੀ, ਦੋ ਪਹਿਰ ਬੀਤੀ, ਦੋ ਪਹਿਰ ਰਹਿੰਦੀ। ਦੂਜੇ ਨੂੰ ਡੇਢ ਪਹਿਰ ਬੀਤੀ, ਢਾਈ ਪਹਿਰ ਰਹਿੰਦੀ। ਉਦੋਂ ਘੜੀਆਂ ਨਹੀਂ ਸੀ ਹੁੰਦੀਆਂ। ਲੈਣਿਆ ਤੈਂ ਵੇਖਿਆ ਕਿੰਨੀ ਰਾਤ ਬੀਤੀ, ਕਿੰਨੀ ਰਹਿੰਦੀ। ਗਏ ਵੇਖਿਆ ਆਕਾਸ਼ ਵੱਲ, ਚੰਦਰਮਾ ਦੇ ਹਿਸਾਬ ਨਾਲ ਉਦੋਂ ਅੰਦਾਜ਼ਾ ਸੀ। ਆ ਗਏ ਅੰਦਰ। ਲੈਣਿਆ ਕਿੰਨੀ ਰਾਤ ਬੀਤੀ, ਕਿੰਨੀ ਰਹਿੰਦੀ ਏ, ਤੇ ਹੱਥ ਜੋੜ ਕੇ ਕਹਿੰਦੇ ਗੁਰੂ ਨਾਨਕ, ਜਿੰਨੀ ਰਾਤ ਤੁਸੀਂ ਬਿਤਾਈ ਏ ਓਨੀ ਬੀਤੀ ਏ, ਜਿੰਨੀ ਰਾਤ ਤੁਸੀਂ ਰੱਖੀ ਏ ਓਨੀ ਰਹਿੰਦੀ ਏ। ਆਹ ਵੱਡੀ ਦਾਤ, ਰਾਤ ਵੀ ਤੇਰੇ ਹੁਕਮ 'ਚ। ਆਖੋ ਸਤਿਨਾਮ। ਉਹ ਵੀ ਤੇਰੇ ਹੁਕਮ 'ਚ, ਤੂੰ ਚਾਹਵੇਂ ਲੰਬੀ ਕਰ ਦੇ, ਤੈਂ ਚਾਹਵੇਂ ਛੋਟੀ। ਮੁਲਕ ਏ, ਉੱਥੇ ਛੇ ਮਹੀਨੇ ਰਾਤ ਰਹਿੰਦੀ, ਛੇ ਮਹੀਨੇ ਦਿਨ ਰਹਿੰਦਾ। ਆਖੋ ਸਤਨਾਮ। ਹੁਣ ਦੀ ਹੁਣ ਦੇ ਸਮੇਂ 'ਚ ਵੀ ਹੈ, ਉੱਥੇ ਛੇ ਮਹੀਨੇ ਦਿਨ ਰਹਿੰਦਾ, ਛੇ ਮਹੀਨੇ ਰਾਤ। ਭਾਈ ਲਹਿਣਾ ਜੀ ਕਹਿੰਦੇ ਜਿੰਨੀ ਤੁਸੀਂ ਬਿਤਾਈ ਉਨੀ ਬੀਤੀ। ਦਿਵਸ ਰਾਤ ਦੋਏ ਦਾਈ ਦਾਇਆ ਖੇਲੈ ਸਗਲ। ਇੱਕ ਬਹੁਤ ਵੱਡੀ ਦਾਤ ਦਿੱਤੀ ਗੁਰੂ ਨਾਨਕ ਨੂੰ ਪਛਾਣਨ ਦੀ।